ਅਜਿਹੇ ਕਿਸਾਨ ਜੁੜੇ ਹਨ ਜਿਨ੍ਹਾਂ ਨੇ ਕਰਜ਼ਾ ਚੱਕ ਕੇ ਜ਼ਮੀਨ ਵੀ ਖਰੀਦੀ ਹੈ ਤੇ ਕੁਝ ਅਜਿਹੇ ਲੋਕ ਉਸ ਜ਼ਮੀਨ ਦੇ ਨਾਲ ਜੁੜੇ ਕਾਨੂੰਨੀ ਝਮੇਲੇ ਪੈਦਾ ਕਰ ਰਹੇ ਹਨ ਜਿਨ੍ਹਾਂ ਲੋਕਾਂ ਦਾ ਉਸ ਜ਼ਮੀਨ ਨਾਲ ਕੋਈ ਸਬੰਧ ਨਹੀਂ ਹੈ। ਹੈਰਾਨੀ ਦੀ ਗੱਲ ਤਾਂ ਇਹ ਵੀ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਐਸਡੀਐਮ ਦਫ਼ਤਰ ਵੱਲੋਂ ਉਸ ਮਾਮਲੇ ਦੇ ਵਿੱਚ ਹੁਣ ਤੱਕ ਕੋਈ ਨਿਆਂ ਦੇਣ ਦੀ ਥਾਂ ਤੇ ਮਾਮਲੇ ਨੂੰ ਲਟਕਾਇਆ ਜਾ ਰਿਹਾ ਹੈ। ਸਾਡੇ ਨਾਲ ਹਨ ਪੀੜਤ ਕਿਸਾਨ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਸੁਖਵੰਤ ਸਿੰਘ ਘੋਪਾ ਜੀ, ਮੁਕਤਸਰ ਤੋਂ ਜੀ।
ਵੀਰੇ, ਕਿੰਨੀ ਜ਼ਮੀਨ ਹੈ ਜਿਹਦਾ ਵਿਵਾਦ ਹੈ?
20 ਕਿੱਲੇ ਜ਼ਮੀਨ ਹੈ ਜੀ ਮੇਰੀ। ਮੈਂ ਕਰਜ਼ਾ ਚੱਕ ਕੇ ਜ਼ਮੀਨ ਲਈ ਵੀ ਆ ਤੇ ਹੁਣ ਮੈਨੂੰ ਜਿਹੜਾ ਕਿ ਕਰਤੇਜ ਸਿੰਘ, ਸੁਖਦੀਪ ਕੌਰ ਤੇ ਆਪਣਾ ਵਾਸੀਆਂ ਡੋਗ ਪਿੰਡ ਦੇ ਹੈਗਾ।
ਕੀ ਪਰੇਸ਼ਾਨ ਕੀ ਕਰ ਰਹੇ?
ਇਹ ਪਛਾਣ ਇਹ ਹੈ ਜੀ, ਇਹਨਾਂ ਨੇ ਜਿਹੜਾ ਕਾਕਾ ਬਰਾੜ ਐਮਐਲਏ ਆ, ਜਗਦੀਪ ਸਿੰਘ ਕਾਕਾ ਬਰਾੜ ਝਾੜੂ ਦਾ ਐਮਐਲਏ ਆ, ਇਹਨੇ ਆਪਦੇ ਇਹ ਰਿਸ਼ਤੇਦਾਰਾਂ ਤੋਂ ਐਪਲੀਕੇਸ਼ਨ ਲਵਾਤੀ ਆ ਐਸਡੀਐਮ ਕੋਲੇ ਵੀ ਇਹਨੂੰ ਖੱਜਲ ਖਰਾਬ ਕਰਿਆ ਜਾਵੇ ਤੇ ਜ਼ਮੀਨ ਇਹਦੀ ਨਾ ਹੜੱਪੀ ਜਾਵੇ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਈ ਕੋਰਟ ਦੇ ਜੱਜ ਸਾਹਿਬਾਂ ਨੂੰ ਤੇ ਸੁਪਰੀਮ ਕੋਰਟ ਦੇ ਜੱਜ ਸਾਹਿਬਾਂ ਨੂੰ ਬੇਨਤੀ ਕਰਨੀ ਚਾਹੁੰਦਾ, ਲੋਕਲ ਜੱਜਾਂ ਨੂੰ ਵੀ, ਜਦੋਂ ਡਿਗਰੀ ਹੋਈ ਵੀ ਜ਼ਮੀਨ ਮੇਰੀ ਨਾਂ ਤੇ ਹੋਈ ਵੀ।
ਡਿਗਰੀ ਤੁਹਾਡੇ ਨਾਂ ਤੇ ਕਿਹੜੀ ਥਾਂ ਤੋਂ ਹੋਈ ਹੈ?
ਡਿਗਰੀ ਜਿਹੜੀ ਇੱਥੋਂ ਆਪਣਾ ਜਿਨ੍ਹਾਂ ਤੋਂ ਆਪਾਂ ਖਰੀਦੀ ਉਹਨਾਂ ਦੇ ਨਾਂ ਤੇ ਹੀ ਡਿਗਰੀ ਸੀਗੀ ਪਹਿਲਾਂ ਹੀ ਜਿਹੜੀ ਜ਼ਮੀਨ।
ਉਹਨਾਂ ਨੇ ਤੁਹਾਡੇ ਨਾਂ ਕਰਾ ਦਿੱਤੀ।
ਹਾਂ, ਉਹਨਾਂ ਤੋਂ ਜ਼ਮੀਨ ਅਸੀਂ ਖਰੀਦੀ ਹੈ 20 ਕਿੱਲੇ, ਪੂਰੀ ਪੇਮੈਂਟ ਦੇ ਕੇ ਖਰੀਦੀ ਆ। ਤੇ ਇਹ ਜ਼ਮੀਨ ਹੜੱਪਣ ਦੇ ਮਾਰੇ ਕਾਕੇ ਬਰਾੜ ਐਮਐਲਏ ਨੇ ਆਪਦੇ ਰਿਸ਼ਤੇਦਾਰਾਂ ਨੂੰ ਖੜੇ ਕਰਤੇ, ਆਹ ਕਰਤੇਜ ਸਿੰਘ ਤਰਲੋਚਨ ਤਲੋਚੀ ਐਪਲੀਕੇਸ਼ਨ ਲਵਾਤੀ।
ਉਹਨਾਂ ਬੰਦਿਆਂ ਦਾ ਆ ਕਰ ਲਓ ਜੀ ਨੀਚੇ, ਉਹਨਾਂ ਬੰਦਿਆਂ ਦਾ ਇਸ ਜ਼ਮੀਨ ਨਾਲ ਕੀ ਸੰਬੰਧ?
ਕੋਈ ਲਾਗਾ ਦਾਗਾ ਨਹੀਂ, ਕੋਈ ਲਾਗਾ ਦਾਗਾ ਨਹੀਂਗਾ। ਇਹ ਗੱਲ ਹਰੇ ਮੈਡਮ ਨੂੰ, ਐਸਡੀਐਮ ਨੂੰ ਵੀ ਪਤਾ, ਬਲਜੀਤ ਕੌਰ ਨੂੰ।
ਤੇ ਤੁਹਾਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ, ਕੀ ਵਜ੍ਹਾ ਲੱਗਦੀ ਹੈ?
ਇਹੀ ਬਸ ਸ਼ਹਿ ਤੇ, ਆਹ ਸਰਕਾਰ ਦੀ ਸ਼ਹਿ ਤੇ ਜੀ। ਭਗਵੰਤ ਮਾਨ ਤੋਂ ਫੋਨ ਕਰਾਤਾ, ਕਿਤੇ ਕਾਕਾ ਬਰਾੜ ਆਪ ਉਹਨਾਂ ਤੋਂ ਫੋਨ ਕਰਾ ਦਿੰਦਾ ਆ। ਪਿੱਛੇ ਜੇ ਚੋਣਾਂ ਸੀਗੀਆਂ ਤਰਨ ਤਾਰਨ, ਉਦੋਂ ਭਗਵੰਤ ਮਾਨ ਨੇ ਫੋਨ ਕਰਾਤਾ ਐਸਡੀਐਮ।
ਸਰ, ਲੱਗਦਾ ਕਿ ਸਿਆਸੀ ਲੋਕ ਜਾਂ ਲੈਂਡ ਮਾਫੀਆ ਤੁਹਾਡੀ ਜ਼ਮੀਨ ਨੂੰ ਨੱਪਣਾ ਚਾਹੁੰਦਾ?
ਨੱਪਣਾ ਚਾਹੁੰਦੇ ਆ ਜੀ। ਮੇਰੀ ਜ਼ਮੀਨ 12 ਕਰੋੜ ਰੁਪਏ ਦੀ ਜ਼ਮੀਨ ਆ ਜਿਹੜੀ, ਇਹ ਹੜੱਪਣਾ ਚਾਹੁੰਦੇ ਆ ਜੀ ਮੈਨੂੰ।
ਇੰਨੇ ਪੈਸੇ ਤੁਹਾਡੇ ਕੋਲ ਕਿੱਥੋਂ ਆ ਗਏ?
ਤੇ ਅਸੀਂ ਜੀ ਆਪਦੇ ਪਲਾਟ ਆਪਦੇ ਵੇਚ ਕੇ, ਆਪਦੀਆਂ ਕੋਠੀਆਂ ਵੇਚ ਕੇ, ਆਪਦਾ ਵਿਆਜੂ ਚੱਕ ਕੇ, ਸਾਡੇ ਕੋਲ ਜਾਇਦਾਦ ਸੀਗੀ ਤੇ ਅਸੀਂ ਜ਼ਮੀਨ ਖਰੀਦੀ ਹੈ ਜੀ।
ਤੇ ਹੁਣ ਤੁਹਾਨੂੰ ਅੱਗੇ ਇਹਨਾਂ ਜਿਹੜੇ ਦਸਤਾਵੇਜ਼ ਆ, ਇਹਨਾਂ ਦੀ ਕੀ ਲੋੜ ਪੈ ਗਈ ਹੈ?
ਇਹ ਤਾਂ ਦਸਤਾਵੇਜ਼ਾਂ ਦੀ ਲੋੜ ਹੈ ਤਾਂ ਆਹ ਪਈ ਹੈ ਜੀ। ਬਿਨਾਂ ਵਜ੍ਹਾ ਤੋਂ ਇਹ ਖਰਾਬ ਕਰਦੇ ਆ ਨਾ ਸਾਨੂੰ ਗੱਲਬਾਤ।
ਹੁਣ ਤੁਸੀਂ ਇਹ ਜ਼ਮੀਨ ਅੱਗੇ ਵੇਚਣੀ ਚਾਹੁੰਦੇ ਹੋ?
ਅਸੀਂ ਇੱਕ ਜ਼ਮੀਨ ਵੇਚਣੀ ਚਾਹੁੰਦੇ ਆ ਜੀ ਗਾਂਹ ਆਪਦਾ, ਅਸੀਂ ਆਪਦਾ ਕੋਈ ਭੈਣ ਦਾ ਵਿਆਹ ਕਰਨਾ, ਕਿਸੇ ਆਪਦੇ ਭਰਾ ਦਾ ਵਿਆਹ ਕਰਨਾ, ਅਸੀਂ ਆਪਦਾ ਜ਼ਮੀਨ ਉਲਟ ਪੁਲਟ ਹਰੇਕ ਬੰਦਾ ਹੀ ਕਰਦਾ ਜੀ, ਕੋਈ ਨਹੀਂ ਕਰਦਾ।
ਜੇ ਇਹ ਕੇਸ ਲੱਗਿਆ ਰਹਿੰਦਾ ਤਾਂ ਤੁਸੀਂ ਜ਼ਮੀਨ ਵੇਚ ਸਕਦੇ ਹੋ ਕਿ
ਨਹੀਂ ਵੇਚ ਸਕਦੇ ਜੀ, ਗੱਲਬਾਤ ਇਸ ਜ਼ਮੀਨ ਨੂੰ ਅਸੀਂ ਨਹੀਂ ਵੇਚ ਸਕਦੇ ਕਿਉਂਕਿ ਜਾਣ ਬੁੱਝ ਕੇ ਇਹ ਕੇਸ ਕਾਕੇ ਬਰਾੜ ਐਮਐਲਏ ਝਾੜੂ ਦੇ ਨੇ ਪਵਾਇਆ।
ਵੀ ਤੁਸੀਂ ਇਹਨੂੰ ਵੇਚਣਾ।
ਹਾਂ, ਤੇ ਇਹ ਬਲਜੀਤ ਕੌਰ ਨੂੰ ਕਾਕਾ ਬਰਾੜ ਦੀਆਂ ਇਹਦੀਆਂ ਰਿਕਾਰਡਿੰਗਾਂ ਕਾਲਾਂ ਮੈਡਮ ਦੀਆਂ ਕਢਾਈਆਂ ਜਾਣ, ਜਿਹੜੀਆਂ ਸਰਕਾਰੀ ਨੰਬਰ ਤੇ, ਜਿਹੜਾ ਪ੍ਰਾਈਵੇਟ ਆ ਐਮਐਲਏ ਦੇ ਦੀ ਤੇ ਇਹਦੀ ਟੈਚਿੰਗ ਕਢਾਈ ਜਾਵੇ। ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਜੱਜਾਂ ਨੂੰ ਮੈਂ ਬੇਨਤੀ ਕਰਦਾ ਤੇ ਲੋਕਲ ਜੱਜਾਂ ਨੂੰ ਵੀ ਇਹਦੀਆਂ ਰਿਕਾਰਡਿੰਗਾਂ ਕਢਾਈਆਂ ਜਾਣ ਜੀ। ਸਾਡਾ ਕੇਸ 8 ਮਹੀਨੇ ਚੱਲ ਰਿਹਾ।
ਜੇ ਤੁਹਾਡਾ ਇਹ ਮਸਲਾ ਹੱਲ ਨਹੀਂ ਹੁੰਦਾ ਤੇ ਫਿਰ ਤੁਹਾਡਾ ਇਹਦੇ ਚ ਕਿੰਨਾ ਕੁ ਨੁਕਸਾਨ ਹੈ?
ਫਿਰ ਅਸੀਂ ਨੁਕਸਾਨ ਸਾਡਾ 12 ਕਰੋੜ ਦੀ ਪੈਲੀ ਹੈ ਜੀ, 40 ਲੱਖ ਰੁਪਏ ਸਾਲ ਦਾ ਸਾਡਾ ਠੇਕਾ ਹੀ ਬਣਦਾ ਜੀ।
ਤੇ ਵਿਆਜ ਕਿੰਨਾ ਭਰਦੇ ਹੋ?
ਤੇ ਵਿਆਜ ਤਾਂ ਅਸੀਂ ਭਰੀ ਜਾਂਦੇ ਕਰੋੜਾਂ ਰੁਪਏ, 50 ਲੱਖ ਦੇ ਰੇਟ ਦਾ ਵਿਆਜ ਭਰੀ ਜਾਂਦੇ ਆ ਜੀ, ਹੁਣ ਜਿਹੜੇ ਚੱਕੇ ਆ ਪੈਸੇ ਅਸੀਂ।
ਪੀੜਤ ਕਿਸਾਨ ਦਾ ਪੱਖ ਸੁਣ ਲਿਆ ਕਿ ਕਿਸ ਤਰ੍ਹਾਂ 12 ਕਰੋੜ ਦੀ ਜ਼ਮੀਨ ਖਰੀਦਣ ਵਾਲਾ ਕਿਸਾਨ ਅੱਜ ਪਰੇਸ਼ਾਨੀਆਂ ਦੇ ਵਿੱਚ ਘਿਰ ਚੁੱਕਿਆ ਹੈ। ਇਸ ਸੰਵੇਦਨਸ਼ੀਲ ਮਾਮਲੇ ਨੂੰ ਲੈ ਕੇ ਜਦੋਂ ਸਾਡੀ ਨਿਊਜ਼ ਟੀਮ ਨੇ ਅੱਜ ਸ਼ਾਮ 4 ਵਜੇ ਤੋਂ ਲੈ ਕੇ 6 ਵਜੇ ਤੱਕ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਦੇ ਘਰ ਵਿੱਚ ਵਾਰ-ਵਾਰ ਗੇੜੇ ਮਾਰੇ ਤਾਂ ਉੱਥੇ ਕੋਈ ਵੀ ਮੌਜੂਦ ਵਿਅਕਤੀ ਅਜਿਹਾ ਨਹੀਂ ਦਿਖਿਆ ਜੋ ਮਾਮਲੇ ਸੰਬੰਧੀ ਸਪਸ਼ਟੀਕਰਨ ਦੇ ਸਕੇ। ਇਸ ਤੋਂ ਬਿਨਾਂ ਸਕਰੀਨ ਤੇ ਦਿਖਾਈ ਦੇ ਰਹੇ ਸ਼ਾਟਸ ਵੀ ਤੁਹਾਨੂੰ ਇਸ ਗੱਲ ਦਾ ਪ੍ਰਤੱਖ ਸਬੂਤ ਬਣਨਗੇ ਕਿ ਸਾਡੀ ਮੀਡੀਆ ਟੀਮ ਵੱਲੋਂ ਵਿਧਾਇਕ ਅਤੇ ਉਸਦੇ ਪੀਏ ਨੂੰ ਵਾਰ-ਵਾਰ ਕੀਤੀਆਂ ਗਈਆਂ ਫੋਨ ਕਾਲਸ ਦੇ ਦੌਰਾਨ ਵੀ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਅਤੇ ਉਸ ਦੀ ਸਮੁੱਚੀ ਪੀਐਸ ਤੇ ਆਧਾਰਿਤ ਟੀਮ ਨੇ ਸਾਡੀ ਮੀਡੀਆ ਟੀਮ ਨਾਲ ਕਿਸੇ ਵੀ ਤਰ੍ਹਾਂ ਦਾ ਸੰਪਰਕ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਇਸ ਦੇ ਬਾਵਜੂਦ ਵੀ ਜੇਕਰ ਵਿਧਾਇਕ ਸਾਹਿਬ ਵੱਲੋਂ ਕਿਸੇ ਵੀ ਤਰ੍ਹਾਂ ਦਾ ਸਪਸ਼ਟੀਕਰਨ ਦੇਣਾ ਹੋਇਆ ਤਾਂ ਸਾਡੀ ਮੀਡੀਆ ਟੀਮ ਉਸ ਨੂੰ ਵੀ ਪ੍ਰਮੁੱਖਤਾ ਦੇ ਆਧਾਰ ਤੇ ਪਬਲਿਸ਼ ਕਰੇਗੀ।